ਹੁਣ ਤੋਂ ਪਨਾ ਦੇ ਪ੍ਰਮਾਤਨਾ ਅਜਾ ਸੁਮਰੰਲਾ ਕਿਤਾ ਜੀ ਬਹੁਤ ਬਹੁਤ ਧੰਨਵਾਦ ਸਤੂ ਜੀ ਦਾ ਜਿਨੇ ਕੰਨੀ ਵੱਡੀ ਕਿਰਪਾ ਕੀਤੀ ਧੰਨਵਾਦ ਮੈਂ ਕਰਦਾ ਆਪਣੇ ਪਾਰਟੀ ਸੁਪਰੀਮ ਮੋਰਨ ਕਿਜਰੀਵਾਲ ਜੀ ਹੁਣ ਦਾ ਧੰਨਵਾਦ ਮੁੱਖ ਮੰਤਰੀ ਪੰਜਾਬ ਸਰਦਾਰ ਕੁਮਾਰ ਸਿੰਘ ਮਾਨ ਜੀ ਦਾ ਅੱਜ ਮਿਨਿਸਟਰ ਬਣ ਕੇ ਪਹਿਲੀ ਵਾਰ ਆਪਣੇ ਸੈੱਡ ਵਿਦਿਆਣਾ ਪਹੁੰਚਿਆ ਸਰਕਰ ਤੋਂ ਸੋਚਿਆ ਸੋਮੇਰੀ ਆਮ ਆਦਮੀ ਪਾਰਟੀ ਦੇ ਜਿੱਥੇ ਸਾਰੀ ਲੀਡਰਸ਼ਿਪ ਨੇ ਵੈਲਕਮ ਕੀਤਾ ਸਾਡੇ ਅਨੰਦ ਸਿੰਘ ਸਾਹਿਬ ਇੱਥੇ ਸਰਦਾਰ ਨਰਿੰਦਰ ਸਿੰਘ ਐਸਪੁਰਾ ਜੀ ਔਰ ਪ੍ਰਸ਼ਾਸਨ ਨੇ ਡੀਸੀ ਸਰਵਾਨ ਅਟੀਚਾ ਡੀਐਮ ਸਰਵਾਨ ਪੁਲਿਸ ਪ੍ਰਸ਼ਾਸਨ ਐਸਪੀ ਸਾਹਿਬ ਡੀਸੀ ਵੀ ਸਾਹਿਬ ਐਸਪੀ ਐਸਪੀ ਐਸਟੀਓ ਸਾਹਿਬ ਨਾਲ ਤੱਕ ਸਾਰੇ ਹੀ ਸਾਰੇ ਪ੍ਰਸ਼ਾਸਨ ਦਾ ਮੈਂ ਦਿਨੋ ਧੰਨਵਾਦ ਕਰਦਾ ਸਾਰਿਆਂ ਦਾ ਧੰਨਵਾਦ ਕਰਦਾ ਮੋ ਸਭ ਤੋਂ ਖਾਸ ਮੇਰੇ 쿠ਸੀ ਸਾਰੇ ਭਰਾ ਮੇਢੀ ਵਾਲੇ ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਇੱਕ ਬਹੁਤ ਪਿਆਰ ਦਿੱਤਾ ਤੇ ਸਾਰਿਆਂ ਦੀਆਂ ਦੁਆਵਾਂ ਪ੍ਰਮਾਤਮਾ ਨੇ ਸੁਣਿਆ ਤੁਹਾਡਾ ਸਾਰਿਆਂ ਦਾ ਪਿਆਰ ਪ੍ਰਮਾਤਮਾ ਨੇ ਦੇਖਿਆ ਤੇ ਜੰਨੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ ਤੇ ਮੈਂ ਵੀ ਜ਼ਿੰਮੇਵਾਰੀ ਕਿਉਂਕਿ ਸਵਾਬ ਤੁਸੀਂ ਕਰਨੀ ਆ ਮੈਂ ਆ ਵੀ ਦੱਸ ਦਿੰਨਾ ਕਿ ਇਹ ਵੀ ਜ਼ਿੰਮੇਵਾਰੀ ਕਿਉਂਕਿ ਮੈਂ ਪਹਿਲਾਂ ਐਮਐਲਏ ਹਲਕਾ ਸਾਹਮਣੇ ਵਾਲਾ ਸੇਵਾਦਾਰ ਵਜੋਂ ਕਿ ਸੇਵਾ ਕੀਤੀ ਆ ਤੇ ਜਿਹੜੀ ਹੁਣ ਏਡੀ ਵੱਡੀ ਜ਼ਿੰਮੇਵਾਰੀ ਪ੍ਰਮਾਤਮਾ ਨੇ ਦਿੱਤੀ ਆ ਪਾਕ ਸਾਹਿਬ ਨੇ ਤੇ ਅਰਮੇਟੀ ਗਾਜੀ ਨੇ ਵਿਸ਼ਵਾਸ ਕੀਤਾ ਮੇਰੀ ਇਮਾਨਦਾਰੀ ਤੇ ਮੇਰੀ ਪਾਰਟੀ ਪ੍ਰਤੀ ਸੇਵਾ ਨੂੰ ਦੇਖਦੇ ਹੋਏ ਜਿਹੜੀ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਤੁਹਾਡੇ ਭਰਾਵਾਂ ਨਾਲ ਪੰਜਾਬ ਦੇ ਲੋਕਾਂ ਨਾਲ ਵਾਦਾ ਕਰਦਾ ਕਿ ਮੈਂ ਪੰਜਾਬ ਦੇ ਲੋਕਾਂ ਨਾਲ ਆਪਣੇ ਪੈਰ ਭਰਾਵਾਂ ਨਾਲ ਬਜ਼ੁਰਗਾਂ ਨਾਲ ਮਤਾਵਾਂ ਨਾਲ ਪੂਰੀ ਇਮਾਨਦਾਰੀ ਨਾਲ ਸੇਵਾ ਕਰਾਂਗਾ ਤੋਂ ਸਾਰੇ ਪੰਜਾਬ ਵਾਸੀਆਂ ਦਾ ਮੈਂ ਦਿਲੋਂ ਧੰਨਵਾਦੀ ਆ ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਰਕਾਰ ਬਤੌਰ ਮੰਤਰੀ ਸਰਕਾਰ ਪਹਿਲਾ ਦੇ ਬਹੁਤ ਵਧੀਆ ਜੀ ਪ੍ਰਮਾਤਮਾ ਦਾ ਸ਼ੁਕਰਾਨਾ ਲੱਗਿਆ ਹੈ ਕੱਲ ਖਾਣਾ ਪੁਲਿਆ ਹੈ ਪਾਲਕ ਦਾ ਸ਼ੁਕਰਾਨਾ ਤੇ ਸਾਡੀ ਪਾਰਟੀ ਸੁਪਰੀਮ ਪੋਟ ਮੁੱਖ ਮੰਤਰੀ ਸਾਹਿਬ ਦਾ ਜ਼ਿੰਮੇਵਾਰੀਆਂ ਵਧੀਆਂ ਨੇ ਉਸ ਦੇ ਨਾਲ ਨਾਲ ਕਿਤੇ ਕਾਰਗਰ ਅਸੀਂ ਵੀ ਵਧੇ ਮੈਂ ਪਹਿਲਾਂ ਕਹਾਂ ਕਿ ਆਪਾਂ ਸ਼ੁਰੂਆਤ ਤੋਂ ਹੀ ਸੇਵਾਦਾਰ ਜ਼ਰੂਰੀ ਹੋ ਸੰਭਾਲਿਆ ਪਾਪ ਆਪਣੇ ਸੇਵਾਦਾਰ ਬਣਾਇਆ ਉੜ ਕੇ ਪਾਰਟੀ ਤੇ ਐਮਐਲਏ ਬਣਾਇਆ ਪਾਰਟੀ ਨੇ ਟਿਕਟ ਦਿੱਤੀ ਚਾਲੇ ਆ ਤੇ ਲੋਕਾਂ ਨੇ ਪਿਆਰ ਬਖਸ਼ਿਆ ਹੁਣ ਜੇ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਕਿ ਮੈਂ ਤੇ ਵੀ ਵੱਡੀ ਨਹੀਂ ਸਕਦਾ ਮੈਂ ਤੇ ਆਪਣੇ ਆਨ ਅੱਜ ਵੀ ਸੇਵਾਦਾਰ ਸਮਝਦਾ ਪਹਿਲਾਂ ਸੇਵਾਦਾਰ ਸਾਹਮਣੇ ਆਉਂਦਾ ਸੀ ਹੁਣ ਪੂਰੇ ਪੰਜਾਬ ਦੇ ਆ ਤੁਹਾਡੇ ਭਰਾਵਾਂ ਦਾ ਸਾਥ ਚਾਹੀਦਾ ਕਿ ਇਮਾਨਦਾਰੀ ਵਾਲੇ ਪਾਸੇ ਮੇਰੇ ਨਾਲ ਵੀ ਆਪਣਾ ਸਾਥ ਦਿਓ ਜੇ ਕੋਈ ਲੱਗੇ ਕਰਪਟ ਹੈ ਜਾਂ ਕ腐ਸ਼ਨ ਹੋ ਰਹੀ ਹੈ ਤੇ ਤੁਸੀਂ ਮੇਰਾ ਸਾਥ ਦਿਓ ਨਾ ਆਪਾਂ ਪੰਜਾਬ ਚ ਦੇ ਵਿੱਚ ਸਾਡੀ ਸਰਕਾਰ ਬਦਲਣੀ ਚਾਹੀਦੀ ਆਵਾਜ਼ ਪਾਰਟੀ ਸਰਕਾਰ ਬਦਲਣ ਲਈ ਤੇ ਤੁਸੀਂ ਸਾਥ ਦਿਣਾ ਤੇ ਆਪਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਸੁਪਨਾ ਹੈ ਕਿ ਪੰਜਾਬ ਨੂੰ ਮੁੜ ਪੰਜਾਬ ਬਣਾਉਣਾ ਰਗੜਾ ਪੰਜਾਬ ਬਣਾਉਣਾ ਅਸੀਂ ਸਾਰੇ ਇਕੱਠੇ ਹੋ ਕੇ ਪੰਜਾਬ ਰਗੜਾ ਪੰਜਾਬ ਬਣਾਉਣਾ ਸਰ ਵੱਡੀ ਜ਼ਿੰਮੇਵਾਰੀ ਤਾਂ ਮਿਲ ਚੁੱਕੀ ਹੈ ਕਿਹੜਾ ਪਹਿਲਾ ਜਿਹੜਾ ਕੰਮ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਜਿਹੜਾ ਹੋਣ ਵਾਲਾ ਤੇ ਉਹ ਸਭ ਤੋਂ ਪਹਿਲਾ ਕੰਮ ਹੈ ਜੀ ਹਰਮੰਦਰ ਸਾਹਿਬ ਬਖਸ਼ ਨਿਕਰੂ ਇਹਦੇ ਕਰਦੇ ਸਪਰਾਣਾ ਕਰਨਾ ਮੈਂ ਹੁਣ ਤੁਹਾਡੇ ਤੋਂ ਮੈਂ ਮਾਫੀ ਮੰਗਦਾ ਕਿ ਮੈਂ ਉੱਥੇ ਲੇਟ ਹੋ ਰਿਹਾ ਸੰਗਤ ਮਦਰੂ ਸਾਹਿਬ ਇਤੇ ਸੰਗਤ ਢੀਕ ਦੀ ਹੁੰਦੀ ਹੈ ਗੁਰੂ ਸਾਹਿਬ ਇੰਤਜ਼ਾਰ ਕਰਦੇ ਆ ਕਿ ਮੇਰਾ ਬੱਚਾ ਮੇਰੇ ਕੋ ਆਇਆ ਕਿ ਉਹ ਕਿ ਮੈਂ ਉੱਥੇ ਜਾ ਰਿਹਾ ਹਾਂ ਬਾਕੀ ਕੰਮ ਤੁਹਾਡੇ ਨਾਲ ਰਹਿ ਕੇ ਤੁਹਾਡੀ ਸਲਾਹ ਨਾਲ ਸਾਰੇ ਮੇਰੇ ਭਰਾਵਾਂ ਨੇ ਨਾਲ ਸਲਾਹ ਨਾਲ ਵਧੀਆ ਕੰਮ ਕਰਾਂਗੇ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਧੰਨਵਾਦ ਸਾਰੇ ਇਸ ਚੀਜ਼ ਦਾ ਸੋ ਤੁਹਾਡੇ ਬਾਕੀ ਆਗਲੇ ਸਾਥ ਜਿਹੜੇ ਲੁਧਾਨੇ ਸ਼ਹਿਰ ਤੋਂ ਜਾ ਰਹੇ ਉਹ ਵੀ ਆਇਆ ਉਹਨਾਂ ਨੂੰ ਸੂਚਿਤ ਨਹੀਂ ਕੀਤਾ ਜਾਂ ਇੱਕ ਇੱਕ ਕੇ ਮੇਰੇ ਕੋ ਲਾਵਾ ਬਹੁਤ ਬਹੁਤ ਵਧੀਆ ਸਵਾਲ ਕੀਤਾ ਮੇਰੇ ਭਰਾ ਨੇ ਪਰ ਮੈਨੂੰ ਬਹੁਤ ਜਿਆਦਾ ਖੁਸ਼ੀ ਹੈ ਕਿ ਉਹ ਹਰਿਆਣਾ ਡਿਊਟੀ ਕਰ ਰਿਹਾ ਆਪਣੇ ਆਪਣੇ ਹਲਕੇ ਦੇ ਵਿੱਚ ਪੰਜਾਬ ਦੇ ਕਿ ਆਪਣੇ ਆਪਣੇ ਹਲਕੇ ਦੇ ਭੈਣ ਭਰਾਵਾਂ ਦੀ ਬਜ਼ੁਰਗਾਂ ਦੀ ਸੇਵਾ ਕਰ ਰਿਹਾ ਹੈ ਹਰ ਇੱਕ ਐਮਐਲਏ ਸੇ ਬਾਅਦ ਵੀ ਕਾਲ ਆਈ ਹੈ ਬਵਾਰਤਾ ਦਿੱਤੀ ਹੈ ਉਹਨਾਂ ਨੇ ਪੁੱਛਿਆ ਭਾਈ ਜੀ ਤੈਨੂੰ ਬੁੱਤੇ ਲੈ ਕੇ ਉਹਨਾਂ ਮੈਂ ਕਿਹਾ ਬਿਲਕੁਲ ਨਹੀਂ ਤੁਸੀਂ ਸੇਵਾ ਕਰੋ ਜਦੋਂ ਤੁਹਾਡੇ ਕੋਲ ਟਾਈਮ ਹੋਵੇ ਘਰੇ ਆਵੋ ਬੱਗਾ ਜੀ ਸਵੇਰੇ ਕਟੜਾ ਸਾਹਿਬ ਮਿਲਗੇ ਭੋਲਾ ਜੀ ਕਟੜਾ ਸਾਹਿਬ ਮਿਲਗੇ ਸ਼ੀਨਾ ਮੈਡਮ ਸਾਡੀ ਭੈਣ ਹੈ ਬਿਮਾਰ ਹੈ ਸਾਰੇ ਸਾਡਾ ਪਿਆਰ ਹੈ ਤੁਹਾਨੂੰ ਬੇਨਤੀ ਹੈ ਕਿ ਸਾਡਾ